ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਮੇਰੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਔਰ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਸੀਨੀਅਰ ਐਡਵਾਈਜ਼ਰ ਸਰਦਾਰ ਰਤਨ ਸਿੰਘ ਜੀ ਭੰਗੂ, ਨਰਿੰਦਰਪਾਲ ਸਿੰਘ ਜੀ ਭੰਗੂ ਔਰ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ, ਜਨਰਲ ਸੈਕਟਰੀ ਪੰਜਾਬ ਸਰਦਾਰ ਰਤਨ ਸਿੰਘ ਜੀ ਔਰ ਇਸ ਤੋਂ ਇਲਾਵਾ ਸਰਦਾਰ ਪਰਮਜੀਤ ਸਿੰਘ ਜੀ, ਮੀਡੀਆ ਇੰਚਾਰਜ ਹਰਦਿਆਲ ਸਿੰਘ ਜੀ ਭੁੱਲਰ ਔਰ ਹੋਰ ਕਾਫੀ ਨੁਮਾਇੰਦੇ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਦੇ ਪਿੰਡ ਬੱਗਾਪੁਰ ਹੈ ਨਾ ਇਹ? ਬੱਗਾ ਖੁਰਦ, ਇਹਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਵਿਵਾਦ ਚੱਲ ਰਿਹਾ ਸੀ ਕਿ ਸਾਡੇ ਸਾਬਕਾ ਸੈਨਿਕ ਵੀਰ ਦੇ ਨਾਲ ਧੱਕਾ ਹੋ ਰਿਹਾ ਏ। ਉਹ ਮੌਕਾ ਦੇਖਣ ਵਾਸਤੇ ਸਾਡੀ ਪੂਰੀ ਟੀਮ ਇੱਥੇ ਅੱਜ ਪਹੁੰਚੀ ਆ। ਇਸ ਤੋਂ ਪਹਿਲਾਂ ਕੱਲ੍ਹ 2 ਤਰੀਕ ਨੂੰ, ਪਰਸੋਂ 2/8/2024 ਨੂੰ ਸਾਡੀ ਸਮੁੱਚੀ ਟੀਮ ਐਸਐਸਪੀ ਸਾਹਿਬ ਦੇ ਕੋਲ ਇਹ ਮਸਲਾ ਲੈ ਕੇ ਗਈ ਸੀ ਔਰ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਪ੍ਰਸ਼ਾਸਨ ਦੇ। ਉਹਨਾਂ ਨੇ ਸਾਨੂੰ ਭਰੋਸਾ ਦਿਵਾਉਂਦੇ ਹੋਏ ਕੱਲ੍ਹ ਤੁਰੰਤ ਐਕਸ਼ਨ ਕਰਦਿਆਂ ਹੋਇਆਂ ਬੀਡੀਓ ਸਾਹਿਬ ਨੂੰ ਇਹਨਾਂ ਦਾ ਇਹ ਮੌਕਾ ਦੇਖਣ ਵਾਸਤੇ ਵੀ ਇੱਥੇ ਕੱਲ੍ਹ 3 ਤਰੀਕ ਨੂੰ ਭੇਜਿਆ ਔਰ ਅੱਜ ਸਾਡੀ ਸਮੁੱਚੀ ਟੀਮ 3/8/2024 ਨੂੰ ਇਸ ਮਸਲੇ ਨੂੰ ਦੇਖਣ ਵਾਸਤੇ ਖੁਦ ਇੱਥੇ ਅੱਜ 4/8/2024 ਨੂੰ ਇੱਥੇ ਪੂਰੀ ਟੀਮ ਸਾਡੀ ਪਹੁੰਚੀ ਆ। ਇੱਥੇ ਮੈਂ ਪੂਰੇ ਪੰਜਾਬ ਦੇ ਸਾਬਕਾ ਸੈਨਿਕਾਂ ਨੂੰ, ਕਿਸਾਨ ਯੂਨੀਅਨ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਦੇਖਣ ਵਿੱਚ ਸਾਡੇ ਇੱਥੇ ਆਇਆ ਹੈ, ਉਹ ਸ਼ਰੇਆਮ ਸਾਡੇ ਸਾਬਕਾ ਸੈਨਿਕ ਦੇ ਨਾਲ ਧੱਕਾ ਹੋ ਰਿਹਾ ਹੈ। ਪਿੱਛੇ ਤੁਸੀਂ ਦੇਖ ਰਹੇ ਹੋ ਦੋ ਗੇਟ ਹੈ। ਇਹ ਜਿਹੜੀ ਗਲੀ ਜਾਂਦੀ ਹੈ ਬਿਲਕੁਲ ਸਿੱਧੀ ਪਿਛਲੇ 30 ਸਾਲ ਤੋਂ ਜਾ ਰਹੀ ਹੈ ਔਰ ਮੇਰੇ ਸੱਜੇ ਪਾਸੇ ਸਾਬਕਾ ਸੈਨਿਕ ਦਾ ਘਰ ਹੈ ਔਰ ਬੈਕ ਸਾਈਡ ਤੇ ਜੋ ਵਿਰੋਧੀ ਧਿਰ ਹੈ, ਜਿਹੜੀ ਕਿ ਜਿਨ੍ਹਾਂ ਨੇ ਗਲੀ ਦੇ ਵਿੱਚ ਗੇਟ ਕੀਤਾ ਹੈ, ਬਿਲਕੁਲ ਉਹਨਾਂ ਦਾ ਰਾਹ ਬੰਦ ਕਰਕੇ ਉਹਨਾਂ ਦੇ ਨਾਲ ਧੱਕਾਸ਼ਾਹੀ ਕਰ ਰਹੇ ਨੇ, ਜਦ ਕਿ ਜੋ ਭਾਵੇਂ ਮਸਲਾ ਇਹਨਾਂ ਦੇ ਸ਼ਰੀਕੇ ਦਾ, ਭਰਾਵਾਂ ਦਾ, ਫਿਰ ਵੀ ਉਹਨਾਂ ਨੂੰ ਗੇਟ ਤੇ ਗਲੀ ਵਿੱਚ ਲਾਉਣ ਦਾ ਅਧਿਕਾਰ ਹੈ। ਭਾਵ ਸਾਬਕਾ ਸੈਨਿਕ ਨੂੰ ਦਾ ਰਾਹ ਬੰਦ ਕੀਤਾ ਜਾ ਰਿਹਾ ਹੈ, ਉਹਨਾਂ ਦੇ ਰਾਹ ਦੇ ਅੱਗੇ ਗੇਟ ਕੀਤਾ ਜਾ ਰਿਹਾ ਹੈ। ਇਹ ਸਰਾਸਰ ਧੱਕਾ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਜੋ ਅਸੀਂ ਇੱਥੋਂ ਪੜਤਾਲ ਕੀਤੀ ਹੈ, ਟੋਟਲੀ ਆਮ ਪਾਰਟੀ ਦੇ ਨੁਮਾਇੰਦੇ, ਇੱਕ ਪੰਚਾਇਤ ਮੈਂਬਰ ਤੋਂ ਲੈ ਕੇ ਸਰਪੰਚ ਸਾਹਿਬ ਤੱਕ, ਜਿਹੜੇ ਕਿ ਪਿੰਡ ਦੇ ਸਰਪੰਚ ਨੇ, ਉਹਨਾਂ ਵੱਲੋਂ, ਉਸ ਤੋਂ ਬਾਅਦ BDO ਸਾਹਿਬ, ਫਿਰ ਹਾਈ ਲੈਵਲ ਤੋਂ ਜੋ ਉਹਨਾਂ ਦੇ ਹੱਕ ਵਿੱਚ ਗੱਲ ਕੀਤੀ ਜਾ ਰਹੀ ਹੈ। ਮੈਂ ਸਮੂਹ ਸਾਬਕਾ ਸੈਨਿਕ ਜਥੇਬੰਦੀਆਂ ਨੂੰ ਔਰ ਕਿਸਾਨ ਯੂਨੀਅਨ ਨੂੰ ਮੈਂ ਇਸ ਜਗ੍ਹਾ ਤੋਂ ਮੈਂ ਦੱਸਣਾ ਚਾਹੁੰਦਾ ਕਿ ਜੇ ਸਾਡਾ ਸਾਬਕਾ ਸੈਨਿਕ ਸਾਡਾ ਗਲਤ ਹੁੰਦਾ ਤਾਂ ਅਸੀਂ ਬਿਲਕੁਲ ਉਹਦੇ ਹੱਕ ਵਿੱਚ 1% ਵੀ ਨਹੀਂ ਸੀ ਗੱਲ ਕਰਨੀ। ਪਰ ਜਿੱਥੇ ਸਾਨੂੰ ਨਜ਼ਰ ਆਇਆ ਏ ਕਿ ਉਹਦੇ ਨਾਲ ਧੱਕਾ ਹੋ ਰਿਹਾ ਏ, ਇੱਥੇ ਮੈਂ ਸਮੂਹ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਜੇ ਤਾਂ ਇਹ ਮਸਲਾ ਹੱਲ ਹੋ ਗਿਆ ਸਾਡੇ ਅੰਡਰ ਪ੍ਰੈਸ਼ਰ ਆਮ ਪਾਰਟੀ ਨੇ ਧੱਕਾ, ਮੈਂ ਇਹੀ ਕਹੂੰਗਾ ਕਿ ਇੱਥੇ ਆਮ ਪਾਰਟੀ ਭਗਵੰਤ ਮਾਨ ਸਾਹਿਬ ਜਿਹੜਾ ਬਹੁਤ ਜ਼ਿਆਦਾ ਪ੍ਰਚਾਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਕਿ ਅਸੀਂ ਜੇ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਅਸੀਂ ਜਨਤਾ ਵਾਸਤੇ, ਪਰ ਜੇ ਇੱਕ ਸਾਡੇ ਸਾਬਕਾ ਸੈਨਿਕ ਦੇ ਨਾਲ ਹੀ ਇਹਨਾਂ ਨੇ ਇਸ ਤਰੀਕੇ ਨਾਲ ਧੱਕਾ ਕੀਤਾ ਤਾਂ ਅਸੀਂ ਬਹੁਤ ਉੱਚੇ ਪੱਧਰ 'ਤੇ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ ਸੋਸ਼ਲ ਮੀਡੀਆ ਵਿੱਚ ਤੇ ਇਹਨਾਂ ਨੇ ਬਦਨਾਮ ਫਿਰ ਆਮ ਪਾਰਟੀ ਨੇ ਹੋਣਾ ਹੀ ਹੋਣਾ। ਅਸੀਂ ਗਰਾਊਂਡ 'ਤੇ ਉੱਚਾ ਪ੍ਰੋਟੈਸਟ ਕਰਕੇ ਜੋ ਆਪਣਾ ਇਹ ਸਰਕਾਰ ਨੂੰ ਦਿਖਾਵਾਂਗੇ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, MLA ਸਾਹਿਬ ਨੂੰ, ਧਾਰੀਵਾਲ ਸਾਹਿਬ ਨੂੰ ਔਰ ਪਿੰਡ ਦੇ ਸਰਪੰਚ ਨੂੰ ਕਿ ਕਿਰਪਾ ਕਰਕੇ ਸਾਬਕਾ ਸੈਨਿਕ ਦੇ ਨਾਲ ਧੱਕਾ ਨਾ ਕੀਤਾ ਜਾਵੇ। ਜੇ ਇਹ ਇਸ ਚੀਜ਼ ਦੇ ਉੱਤੇ ਵਿਰਾਮ ਨਾ ਲਾਇਆ, ਬਣਦਾ ਹੱਕ ਸਾਡੇ ਫੌਜੀ ਸੈਨਿਕ ਨੂੰ ਨਾ ਦਿੱਤਾ, ਕਿਉਂਕਿ ਇੱਕ ਰਾਈਟ ਹੈ ਕਿ ਕੋਈ ਵੀ ਭਾਵੇਂ ਸਕੇ ਭਰਾ ਕਿਉਂ ਨਹੀਂ ਆ, ਉਹਨੂੰ ਰਾਹ 'ਤੇ ਉਹਦੇ ਘਰ ਨੂੰ ਬਣਦਾ ਹੀ ਬਣਦਾ। ਇਹਦਾ ਮਤਲਬ ਇਹ ਨਹੀਂ ਕਿ ਵਜ਼ਾਰਤ ਆਮ ਪਾਰਟੀ ਦੀ ਆ ਤੇ ਆਮ ਪਾਰਟੀ ਜਿਹੜੀ ਆ ਉਹ ਕਿਸੇ ਦੇ ਨਾਲ ਵੀ ਧੱਕਾ ਕਰੂਗੀ। ਇਹ ਕਤਾਜਿਤ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇੱਥੇ ਬਹੁਤ ਹਾਈ ਲੈਵਲ 'ਤੇ ਕਿਸਾਨ ਯੂਨੀਅਨ ਨਾਲ ਲੈ ਕੇ, ਗੁਰੂ ਸਾਹਿਬ ਦੀ ਕਿਰਪਾ ਹੈ, ਅਸੀਂ ਬਹੁਤ ਉੱਚੇ ਪੱਧਰ 'ਤੇ ਜੋ ਪ੍ਰੋਟੈਸਟ ਕਰਾਂਗੇ। ਗੱਲ ਥੋੜ੍ਹੀ ਦੇਰ ਪਹਿਲਾਂ ਹੋਈ ਆ, SHO ਸਾਹਿਬ ਦੇ ਨਾਲ ਵੀ ਸਾਡੇ ਸੀਨੀਅਰ ਐਡਵਾਈਜ਼ਰ ਸਾਹਿਬ ਦੀ ਗੱਲ ਹੋਈ ਆ ਕਿ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ। ਦੁੱਖ ਦੀ ਗੱਲ ਹੈ ਕਿ ਸਾਨੂੰ ਇਹ ਵੀ ਪਤਾ ਲੱਗਾ ਕਿ ਕਹਿ ਰਹੇ ਨੇ ਕਿ ਉੱਪਰੋਂ ਪ੍ਰੈਸ਼ਰ ਪੈ ਰਿਹਾ, ਉੱਪਰੋਂ ਪ੍ਰੈਸ਼ਰ ਪੈ ਰਿਹਾ। ਅਸੀਂ ਤਾਂ ਸੱਚ ਦੀ ਗੱਲ ਕਰਾਂਗੇ। ਉੱਪਰੋਂ ਪ੍ਰੈਸ਼ਰ ਪੈ ਕੇ ਜੇ ਇੱਥੇ ਧੱਕਾ ਕੀਤਾ ਜਾਏਗਾ ਤਾਂ ਉਹਨੂੰ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।